ਸਗੋਂ ਆਪਣੀਆਂ ਔਰਗੈਨਿਕ ਸਬਜ਼ੀਆਂ ਸੜਕ ਤੇ ਆਪ ਹੀ ਵੇਚ ਰਿਹਾ ਹੈ। ਉਸਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਗੋਭੀ, ਪਾਲਕ, ਸਰੋਂ ਦਾ ਸਾਗ, ਮੇਥੀ, ਧਨੀਆ, ਗੋਂਗਲੂ, ਸ਼ਲਗਮ, ਮੂਲੀ, ਗੰਨਾ, ਚੁਕੰਦਰ, ਪਿਆਜ਼, ਲਸਣ ਤੋਂ ਇਲਾਵਾ ਹੋਰ ਵੀ ਕਈ ਔਰਗੈਨਿਕ ਸਬਜ਼ੀਆਂ ਨੇ ਜਿਹੜੀ ਕਿ ਉਹ ਉਗਾ ਕੇ ਲੱਖਾਂ ਰੁਪਏ ਕਮਾ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਲੋਕ ਵਿਦੇਸ਼ਾਂ ਨੂੰ ਜਾ ਰਹੇ ਹਨ, ਜਦੋਂ ਕਿ ਆਪਣੇ ਖੇਤਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ, ਦਾਲਾਂ ਉਗਾ ਕੇ ਮੋਟੀ ਕਮਾਈ ਕੀਤੀ ਜਾ ਸਕਦੀ ਹੈ। ਸੋ ਪਿੰਡ ਬਾਸਰਪੁਰ ਦਾ ਰਹਿਣ ਵਾਲਾ ਇਹ ਕਿਸਾਨ ਬਾਕੀ ਕਿਸਾਨਾਂ ਦੇ ਲਈ ਪ੍ਰੇਰਣਾ ਸਰੋਤ ਬਣ ਰਿਹਾ ਹੈ ਅਤੇ ਲੋਕ ਵੀ ਉਸਦੇ ਖੇਤਾਂ ਦੇ ਵਿੱਚੋਂ ਹੀ ਤਾਜ਼ਾ ਸਬਜ਼ੀਆਂ ਖਰੀਦ ਰਹੇ ਹਨ।
ਰੋਜ਼ ਨਗਦ ਪੈਸੇ ਆ ਜਾਂਦੇ ਆ। ਹੁਣ ਅਸੀਂ ਲਾਇਆ ਗੋਭੀ ਲਾਈ ਆ, ਮੇਥੀ ਲਾਈ ਆ, ਚੁਕੰਦਰ ਲਾਏ ਆ, ਮੂਲੀ ਲਾਈ ਆ, ਪਾਲਕ ਲਾਈ ਆ ਤੇ ਧਨੀਆ ਲਾਇਆ ਤੇ ਸਾਗ ਲਾਇਆ। ਫਾਇਦਾ ਬਹੁਤ ਮਿਲਦਾ ਮਹਾਰਾਜ, ਰੋਟੀ ਪਾਣੀ ਚੰਗਾ ਭਲਾ ਚੰਗਾ ਚੰਗਾ ਚੋਖਾ ਖਾਈ ਜਾਣ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਇਹ ਤਿਆਰ ਹੋਈ ਵੱਢ ਕੇ ਤੇ ਲਾਈ ਵੇਚੀ ਜਾਈਦੀ ਆ। ਹੁਣ ਜਿੱਦਾਂ ਚੁਕੰਦਰ ਲਾਏ ਆ, ਪੰਦਰਾਂ ਤੱਕ ਤਿਆਰ ਹੋਏ ਨੇ ਪੂਰੇ ਉਹ।
ਹਾਂਜੀ। ਅੱਛਾ ਜੀ।
ਤੇ ਸ਼ਲਗਮ ਜਿਹੜੇ ਪਹਿਲੇ ਤਿਆਰ ਹੋ ਵੇਚਤੇ ਆ ਤੇ ਦੂਜੇ ਤਿਆਰ ਹੋਣ ਡਏ ਹਾਲੇ। ਨਾਲ ਨਾਲ ਬੀਜੀ ਜਾਣੀ ਹੋਰ ਚੀਜ਼ ਤੇ ਕਹੀ ਨਾਲ ਗੋਡੀ ਜਾਣਾ ਥਾਂ, ਇੱਕ ਨਿੱਕੀਆਂ ਹੱਲਾਂ ਰੱਖੀਆਂ, ਪਹਿਲਾਂ ਕਹੀ ਨਾਲ ਪੋਲਾ ਕਰ ਲੈਣਾ, ਮੁੜ ਕੇ ਹੱਲਾਂ ਨਾਲ ਵਾਹ ਕੇ ਤੇ ਬੀਜੀ ਜਾਣਾ ਤੇ ਕਹੀ ਨਾਲ ਵਟਾਂ ਵਟਾਂ ਪਾ ਲੈਣੀਆਂ। ਹੁਣ ਤਾਜ਼ੀ ਸਬਜ਼ੀ ਆ, ਸਕੂਲ ਦੇ ਮੈਡਮਾਂ ਦੇ ਮਾਸਟਰ ਬਹੁਤ ਖੜਦੇ ਆਣ ਕੇ ਸਕੂਲ ਦੇ, ਖੁਸ਼ ਹੋ ਕੇ ਸ਼ਹਿਰੀ ਆਣ ਕੇ। ਤੇ ਪਿਛਲੇ ਸਾਲ ਮੈਂ ਡੇਢ ਲੱਖ ਦੋ ਲੱਖ ਦਾ ਕੰਮ ਕਰ ਗਿਆ ਹਾਂ ਪੰਜਾਂ ਛੇਆਂ ਕਨਾਲਾਂ ਚੋਂ ਹੀ।
ਅੱਛਾ ਜੀ।
ਤੇ ਐਰਕਾਂ ਦੇ ਹਾਲੇ ਕੰਮ ਸ਼ੁਰੂ ਹੋਇਆ ਹੀ ਹਾਲੇ ਵੀ ਛੱਡ ਛੱਡੀ ਆ। ਤੇ ਝੋਨਾ ਫਸੀ ਨੂੰ ਥੋੜ੍ਹਾ ਬਹੁਤ ਲਾਉਣਾ ਪੈਂਦਾ ਵਾ, ਬੂਟੀ ਮਰ ਜੇ, ਬੂਟੀ ਨਹੀਂ ਮਰਨ ਡਈ। ਤੇ ਦਵਾਈ ਦੀ ਬਿਲਕੁਲ ਅਸੀਂ ਵਰਤੋਂ ਨਹੀਂ ਕਰਦੇ ਤੇ ਦੇਸੀ ਰੂੜੀ ਵਰਤੀ ਦੀ ਆ ਗੋਹੇ ਦੀ। ਕੀ ਲਗਾਉਣੇ ਵੀ ਜੇ ਹੁਣ ਕਣਕ ਬੀਜਣੀ ਆ ਤੇ ਜਿਹੜੇ ਚ ਪੈਸੇ ਕੋਲ ਉਹ ਮੁੱਕੇ ਨੇ ਕਣਕ 'ਚ, ਤੇ ਜਿਹੜੇ ਕਣਕ ਵੱਢਣੇ ਝੋਨੇ ਲੱਗ ਜਾਂਦੇ ਆ। ਇਹ ਚ ਇੱਕ ਵਾਰ ਲਾਉਣੇ, ਮੁੜ ਕੇ ਰੋਜ਼ ਤੁਰੇ ਰਹਿਣੇ ਆ। ਹੁਣ ਜਿੱਦਾਂ ਵੇਖੋ ਵੀ ਝੋਨਾ ਵੱਢ ਕੇ ਤੇ ਮੈਂ ਦੂਜੀ ਵਾਰ ਸ਼ਲਗਮ ਬੀਜ ਲਏ ਆ ਤੇ ਦੂਜੀ ਵਾਰ ਮੇਰੇ ਤਿਆਰ ਹੋ ਗਏ ਆ।
ਸਬਜ਼ੀ ਲਾਈ, ਪਿਆਜ਼ ਲਾਏ ਤੇ
ਪਹਿਲੀ ਵਾਰ ਵੇਚਤੇ ਆ ਤੇ ਦੂਜੀ ਵਾਰ ਫੇਰ ਲਾ ਲਏ ਆ। ਮਹਾਰਾਜ ਸੂਏ ਦੇ ਆਪਣੇ ਸੜਕ ਤੇ ਜੁਗਾੜ ਬਣਾਇਆ, ਮੰਜਾ ਰੱਖ ਲਈਦਾ, ਉੱਥੇ ਬੈਠ ਕੇ ਵੇਚ ਲਈਦੇ ਆ। ਤੇ ਜਿਹੜੇ ਗਾਹਕ ਆਉਂਦੇ ਆ ਉੱਥੋਂ ਆਵਾਜ਼ ਮਾਰ, ਨਾਲ ਹੀ ਖੇਤ ਪੈਲੀ ਨਹੀਂ ਲਾਗੇ ਹੀ ਆ, ਉੱਥੋਂ ਨਾਲ ਹੀ ਆਵਾਜ਼ ਮਾਰ, ਨਾਲ ਹੀ ਪੁੱਟ ਕੇ ਦੇ ਆਉਂਦਾ ਤੇ ਥੋੜ੍ਹੇ ਜਿਹੇ ਪੁੱਟ ਕੇ ਰੱਖੇ ਹੁੰਦੇ ਲਾਗੇ। ਮਹਾਰਾਜ ਕਿਸਾਨੀ ਤਾਂ ਘਾਟਾ ਨਹੀਂ ਗਾ ਜੇ ਬੰਦਾ ਹੱਥੀਂ ਆਪ ਮਿਹਨਤ ਕਰੇ, ਤੇ ਜੇ ਆਪਾਂ ਲੇਬਰ ਦੇਣੀ ਫੇਰ ਕੋਈ ਪੱਲੇ ਨਹੀਂ ਪੈਣਾ, ਕਿਉਂ ਲੇਬਰ ਦੀ ਪੰਜ ਛੇ ਸੌ ਰੁਪਏ ਦਿਹਾੜੀ ਆ, ਸਾਨੂੰ ਕੱਖ ਨਾ ਬਈ ਪੰਜ ਚਾਰ ਸੌ ਤੋਂ ਬਚ ਹੀ ਜਾਣਾ ਵਾ। ਆਪੇ ਕਰਨਾ ਆਪ, ਆਪੇ ਗੋਡੇ ਗੁਡਾਈ ਕਰਨੀ, ਆਪੇ ਪੁੱਟਣੀ, ਆਪੇ ਵੇਚਣੀ, ਸਾਰੇ ਕੰਮ ਕਰਨੇ ਆ। ਤੇ ਮਿਹਨਤ ਕਰਨੀ, ਬੰਦਾ ਕਿਤੇ ਭੁੱਖਾ ਨਹੀਂ ਮਰਦਾ। ਜਿਹੜੇ ਬੰਦੇ ਨੇ ਮਿਹਨਤ ਕਰਨੀ ਉਹ ਅੱਜ ਘਰ ਵੀ ਰਾਜਾ, ਬਾਹਰ ਵੀ ਰਾਜਾ। ਬਾਹਰ ਪੈਸੇ ਲੱਗ ਜਾਣੇ ਤੇ ਫ੍ਰੀ ਕੰਮ ਹੋ ਜਾਣਾ।